ਹਾਂਜੀ ਦੋਸਤੋ, ਅਸੀਂ ਜਿਮ 'ਚ ਆ ਗਏ ਹੋਏ ਆ ਤੇ ਹੁਣ ਇੱਥੇ ਐਕਸਰਸਾਈਜ਼ ਚੱਲ ਰਹੀ ਹੈ ਦੰਦਾਂ ਦੀ, ਦੰਦਾਂ ਦੀ ਚੱਲ ਰਹੀ ਹੈ ਨਾ। ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੋਗ ਦੇ ਵਿੱਚ। ਤੇ ਜੀ ਅੱਜ ਕਿਚਨ ਚੋਂ ਖੁਸ਼ਬੂ ਆ ਰਹੀ ਸੀ ਇਦਾਂ ਕਿ ਜਿਵੇਂ ਬੱਕਰਾ ਬਣਿਆ ਹੁੰਦਾ ਹੈ, ਪਰ ਬਣਿਆ ਐਕਚੁਅਲ ਦੇ ਵਿੱਚ ਕੱਦੂ ਹੈ। ਤੇ ਕੱਦੂ ਤੇ ਸਾਡਾ ਫੇਵਰੇਟ ਹੈ, ਅਸੀਂ ਖਾ ਖਾ ਕੇ ਮੁਕਾ ਛੱਡਦੇ ਹਾਂ। ਤੇ ਹੁਣ ਡਿਸਾਈਡ ਇਹ ਹੋਇਆ ਕਿ ਅਸੀਂ ਬਾਹਰ ਚੱਲੇ ਹਾਂ। ਮੈਂ, ਹਣੀ, ਅ, ਅਲਫਾ ਪਾਪਾ ਸ਼ੀਰਾ ਆ ਗਿਆ ਤੇ ਜਿੰਦਰ, ਅਸੀਂ ਚਾਰ ਜਣੇ ਚੱਲੇ ਆ ਕਿਤੇ ਬਾਹਰ, ਕੁਛ ਬਾਹਰ ਕੱਤ ਕੇ ਆਵਾਂਗੇ ਹੈਂ। ਤੇ ਹੁਣ ਗੱਡੀ ਕੱਢਦਾ ਪਿਆ ਹੈ।
ਕੱਦੂ ਖਾਧਾ ਨਹੀਂ ਫਿਰ?
ਬ- ਉਹ ਸਮੈਲ ਦੇਖ ਉਹਤੇ ਜਾ ਕੇ, ਇਦਾਂ ਲੱਗਦਾ ਜਿਵੇਂ ਬੱਕਰੇ ਦੀ ਭੋਨੀ ਲੱਗਦੀ ਹੁੰਦੀ ਹੈ, ਆਹੋ, ਤੇ ਹੈਗਾ ਕੱਦੂ ਹੈ।
ਮੈਨੂੰ ਤਾਂ ਮੱਛੀ ਨਹੀਂ ਲੱਗ ਰਹੀ। ਮੈਨੂੰ ਤਾਂ ਮੱਛੀ ਲੱਗ ਰਹੀ ਹੈ। ਸੜ ਗਿਆ ਕੀ ਮਤਲਬ?
ਤੇ ਹਣੀ ਨੇ ਗੱਡੀ ਕੱਢ ਲਈ ਹੈ ਤੇ ਹੁਣ ਅਸੀਂ ਚੱਲੇ ਆ, ਦੇਖਦੇ ਆ, ਹਜੇ ਡਿਸਾਈਡ ਨਹੀਂ ਹੋਇਆ ਵੀ ਕਿੱਥੇ ਜਾਣਾ, kfc ਜਾਵਾਂਗੇ। ਤੇ ਹੁਣ ਅਸੀਂ ਗੱਡੀ ਤੋਰ ਲਈ ਏ।
A few minutes later.
ਤੇ ਲਓ ਜੀ ਮਿੱਤਰੋ, ਆਪਾਂ ਆ ਗਏ ਆ kfc। ਗੱਡੀਆਂ ਪਾਰਕ ਲੱਗੀਆਂ ਆ।
ਮੈਂ ਕਿਹਾ ਪਹੁੰਚ ਗਿਆ, ਮੈਨੂੰ ਤਾਂ ਬੜੀ ਖੁਸ਼ੀ ਹੈ।
ਤੇ ਪਹੁੰਚਣਾ ਹੀ ਸੀ।
ਚੱਲੇ ਮੇਰਾ ਵਿੱਚੋਂ ਤੱਕ ਤੱਕ ਕਰ ਰਿਹਾ ਸੀ।
ਤੇਰੀ ਹੈ ਜਿੰਦਰ ਹਾਈਟ ਵੀ ਵੱਧ ਗਈ ਏ, ਹਾਈਟ ਵੀ ਵੱਧ ਗਈ, ਭਾਰ ਦੇ ਘੱਟ ਭਾਰ ਘਟ ਗਿਆ, ਹਾਈਟ ਵੱਧ ਗਈ ਏ। ਪਜਾਮਾ ਤੇਰਾ ਉੱਚਾ ਹੋ ਗਿਆ, ਪਜਾਮਾ।
ਜੱਟ ਦਾ ਪਜਾਮਾ
ਚਲੋ ਵੀ ਆਜੋ, ਐਂਟਰ ਕਰ ਦਿੰਦੇ ਅੰਦਰ। ਹੁਣ ਮੈਂ ਤੇ ਅਮਨ ਕਰਨ ਲੱਗੇ ਆ ਇੱਥੇ ਆਰਡਰ, ਤੇ ਉਹ ਦੋ ਬੰਦੇ ਬੈਠੇ ਉੱਥੇ। ਚਲੋ ਜੀ ਮਿੱਤਰੋ, ਸਾਡਾ ਆਰਡਰ ਆ ਚੁੱਕਿਆ ਤੇ ਹੁਣ ਬੈਠਦੇ ਆ ਇੱਥੇ ਤੇ ਕਰਦੇ ਆ ਪੇਟ ਪੂਜਾ। ਹਾਂਜੀ ਦੋਸਤੋ, ਅਸੀਂ ਜਿਮ 'ਚ ਆ ਗਏ ਹੋਏ ਆ ਤੇ ਹੁਣ ਇੱਥੇ ਐਕਸਰਸਾਈਜ਼ ਚੱਲ ਰਹੀ ਹੈ ਦੰਦਾਂ ਦੀ, ਦੰਦਾਂ ਦੀ ਚੱਲ ਰਹੀ ਹੈ ਨਾ, ਦੰਦਾਂ ਦੀ ਐਕਸਰਸਾਈਜ਼ ਵੀ ਜ਼ਰੂਰੀ ਹੈ।
ਚੱਲ ਜੀ।
ਇੱਕ ਦਿਨ ਲੈਗ ਲਾਓ, ਇੱਕ ਦਿਨ ਚੈਸਟ ਲਾਓ, ਇੱਕ ਦਿਨ ਥਾਈ ਲਾਓ, ਇੱਕ ਦਿਨ ਥਾਈ ਪਾਰਟ ਵੀ ਖਾਓ ਨਾਲ ਨਾਲ, ਫੇਰ ਗੱਲ ਬਣਦੀ ਏ। ਕਿਉਂ ਵੀ ਅੱਜ ਦੰਦਾਂ ਦੀ ਐਕਸਰਸਾਈਜ਼ ਦਾ ਡੇ ਹੈ।
ਉਹ ਬੰਦੇ ਦੀ ਹੱਡੀ ਲੱਗ
ਇਹ ਲੈਗ ਹੀ ਖਾ ਰਿਹਾ। ਹੁਣ ਇਹ ਖਾਈ ਜਾਂਦੇ ਨੇ ਤੇ ਮੈਂ ਵੀਡੀਓ ਬਣਾਉਂਦਾ ਪਿਆ ਤੇ ਮੇਰੇ ਮੂੰਹ ਚ ਆਉਂਦਾ ਪਿਆ ਪਾਣੀ, ਤੇ ਮੈਂ ਹੁਣ ਬੰਦ ਕਰਦਾ ਇਹਨੂੰ ਤੇ ਮੈਂ ਵੀ ਖਾ ਲਾਂ ਹੈਂ।
A few minutes later.
ਤੇ ਹਾਂਜੀ ਦੋਸਤੋ, ਖਾਣਾ ਖਾ ਲਿਆ ਤੇ ਹੁਣ ਬਸ ਇੱਥੇ kfc ਦੇ ਬਾਹਰ, ਅ, ਇੱਥੇ ਐਟਮੋਸਫੇਅਰ ਜਿਹੜਾ ਹੁੰਦਾ ਨਾ ਬਹੁਤ ਸੋਹਣਾ, ਹਵਾ ਠੰਡੀ ਚੱਲਦੀ ਹੁੰਦੀ ਏ। ਤੇ ਇੱਥੇ ਹੁਣ ਤਫਰੀਹ ਕਰ ਰਹੇ ਹਾਂ, ਘੁੰਮ ਫਿਰ ਰਹੇ ਹਾਂ। ਤੇ ਇੱਥੇ ਮੈਂ ਤੇ ਹਣੀ ਆ, ਇਹ ਰਿਹਾ ਪਿੱਛੇ ਜਿੰਦਰ ਤੇ ਉਹ ਰਿਹਾ ਅਲਫਾ ਪਾਪਾ ਸ਼ੀਰਾ, ਕੈਪਟਨ ਸਾਹਿਬ ਗਏ ਉੱਥੇ। ਤੇ ਹੁਣ ਬਸ ਥੋੜਾ ਚਿਰ ਇੱਥੇ ਮੌਜ ਮਸਤੀ ਕਰਾਂਗੇ, ਤੁਰਾਂ ਫਿਰਾਂਗੇ ਤੇ ਫਿਰ ਚੱਲਦੇ ਆ ਘਰੇ। ਮੈਂ ਜਾਣਾ, ਮੈਂ ਵੀ ਖਾਣਾ kfc। ਹਾਂ, ਜੋ ਵੀ ਲਾਣਾ ਦੋ ਲਾਣਾ।
ਨਹੀਂ ਨਹੀਂ।